ਮਨੋਬਿਰਤੀਆਂ ਇਕਾਗਰ ਕਰਦਿਆਂ ਬੜੇ ਪ੍ਰੇਮ ਦੇ ਵਿੱਚ ਭਿੱਜ ਕੇ ਆਪ ਸਮੂਹ ਸੰਗਤ ਨੇ ਪਾਵਨ ਬਾਣੀ ਦੇ ਜਾਪ ਗੁਰਬਾਣੀ ਸ਼ਬਦ ਦੇ ਨਾਲ ਜੁੜਨਾ ਕੀਤਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਦੋਂ ਦੋਵੇਂ ਪੁੱਤਰ ਉਹਨਾਂ ਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਅੱਖਾਂ ਸਾਹਮਣੇ ਸ਼ਹੀਦੀਆਂ ਪਾ ਜਾਂਦੇ ਨੇ, ਉਸ ਵੇਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਹੱਥ ਦੇ ਵਿੱਚ ਸ਼ਮਸ਼ੀਰ ਫੜ ਕੇ ਆਪ ਮੈਦਾਨ ਦੇ ਵਿੱਚ ਜਾਣ ਵਾਸਤੇ ਤਿਆਰ ਹੁੰਦੇ ਨੇ। ਮੁਖ ਤੋਂ ਸ਼ਬਦ ਉਚਾਰਨ ਕਰਦੇ ਨੇ, ਪੀਓ ਪਿਆਲਾ ਪਿਰਮ ਕਾ ਸੁਮਨ ਭਈ ਅਸਵਾਰ, ਆਜ ਖਾਲਸਾ ਖਾਸ ਭਇਓ ਸਤਿਗੁਰ ਕੇ ਦਰਬਾਰ। ਅੱਜ ਮੇਰਾ ਪੁੱਤਾਂ ਦੇ ਵਾਂਗੂ ਪਾਲਿਆ ਹੋਇਆ ਖਾਲਸਾ ਗੁਰੂ ਦੇ ਦਰਬਾਰ ਦੇ ਵਿੱਚ ਪਰਵਾਨਿਆ ਗਿਆ। ਮੇਰੇ ਉਹ 40 ਯੋਧੇ, ਉਹ 40 ਸੂਰਵੀਰ ਲੱਖਾਂ ਦੀ ਫੌਜ ਦਾ ਮੁਕਾਬਲਾ ਕਰਦੇ, ਮੇਰੇ ਲਖਤੇ ਜਿਗਰ ਦੋਵੇਂ ਵੱਡੇ ਸੁਪੁੱਤਰ ਇਸ ਮੈਦਾਨ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ। ਤੇ ਹੇ ਪਾਤਸ਼ਾਹ, ਮੈਨੂੰ ਵੀ ਬਲ ਬਖਸ਼ੀਂ, ਮੈਂ ਵੀ ਉਸ ਮੈਦਾਨ ਦੇ ਵਿੱਚ ਜਾ ਕੇ ਤੇਰੇ ਇਸ ਹੁਕਮ ਦੀ ਪਾਲਣਾ ਕਰਦਾ ਹੋਇਆ ਮੈਂ ਵੀ ਇਸ ਮੌਤ ਨੂੰ ਲੋਚਦਾ ਹਾਂ, ਮੈਂ ਵੀ ਸ਼ਹੀਦੀ ਪ੍ਰਾਪਤ ਕਰਨੀ ਚਾਹੁੰਦਾ। ਉਸ ਵੇਲੇ ਜਦੋਂ ਪੰਜਾਂ ਪਿਆਰਿਆਂ ਨੇ ਹੁਕਮ ਕੀਤਾ ਸੀ ਵੀ ਤੁਸੀਂ ਇਸ ਗੜ੍ਹੀ ਨੂੰ ਖਾਲੀ ਕਰਕੇ ਜਾਣਾ ਹੈ, ਤੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਖਦੇ ਨੇ ਕਿ ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ, ਪਰ ਮੈਂ ਹੁਕਮ ਬਜਾ ਕੇ ਆ ਗਿਆ ਹਾਂ। ਲੋਕੀ ਕਹਿਣਗੇ ਕਹਿਣ ਲੱਖ ਵਾਰੀ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ। ਇਹਨਾਂ ਮਿਹਣਿਆਂ ਤੋਂ ਕਾਹਦਾ ਮਾਣ ਸਮਝਾਂ ਕਿ ਮੈਂ ਜਾਨ ਬਚਾ ਕੇ ਆ ਗਿਆ ਹਾਂ। ਪਰ ਮੈਂ ਇੱਕ ਗੱਲ ਨਹੀਂ ਸੁਣਨੀ ਚਾਹੁੰਦਾ ਕਿ ਮੈਨੂੰ ਕੋਈ ਇਹ ਆਖੇ ਕਿ ਗੋਬਿੰਦ ਸਿੰਘ ਨੂੰ ਜੰਗ ਦਾ ਜ਼ੋਰ ਸਮਝੇ, ਕਿ ਜਿਹੜੇ ਮੈਦਾਨ ਦੇ ਵਿੱਚ ਪਏ ਨੇ ਇਹਨਾਂ ਵੱਲ ਤੱਕ ਕੇ ਕੋਈ ਮੇਰੇ ਵੱਲ ਇਸ਼ਾਰਾ ਕਰੇ ਕਿ ਗੁਰੂ ਗੋਬਿੰਦ ਸਿੰਘ ਨੇ ਸਿੰਘ ਹੋਰ ਸਮਝੇ ਤੇ ਪੁੱਤ ਹੋਰ ਸਮਝੇ, ਇਸ ਕਰਕੇ ਮੈਂ ਮੈਦਾਨ ਦੇ ਵਿੱਚ ਜਾਣਾ ਹੈ। ਕਵੀ ਬੜਾ ਸੋਹਣਾ ਲਿਖਦਾ ਹੈ, ਆਖਦਾ ਹੈ, ਆਇਆ ਰੋਹ ਵਿੱਚ ਪੁਤਲਾ ਸਰਬ ਲੋਹ ਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਤਾਰੀਫ ਕਰਦਾ ਹੈ ਵੀ ਗੁਰੂ ਗੋਬਿੰਦ ਸਿੰਘ ਦੀ ਪਾਤਸ਼ਾਹ ਜੀ ਦੀ ਸ਼ਖਸੀਅਤ ਕਿਵੇਂ ਦੀ ਸੀ, ਉਹਨਾਂ ਦੀ ਦਿੱਖ ਕਿਵੇਂ ਦੀ ਸੀ, ਉਸ ਨੂੰ ਉਹਨੇ ਆਪਣੀ ਕਲਪਨਾ ਦੇ ਵਿੱਚ ਕਵਿਤਾ ਦੇ ਦੁਆਰਾ ਬਿਆਨ ਕੀਤਾ ਹੈ।
ਕਹਿੰਦਾ, ਆਇਆ ਰੋਹ ਵਿੱਚ ਪੁਤਲਾ ਸਰਬ ਲੋਹ ਦਾ, ਜਿਵੇਂ ਇੱਕ ਲੋਹੇ ਦੇ ਵਿੱਚ ਬਣਿਆ ਲੋਹੇ ਦਾ ਬੰਦਾ ਵੀ ਜਿਹਦਾ ਅੰਦਰ ਇੰਨਾ ਕਠੋਰ ਹੈ, ਅੱਖਾਂ ਸਾਹਮਣੇ ਪੁੱਤਰ ਸ਼ਹੀਦ ਹੋ ਗਏ, ਪਿਆਰੇ ਸ਼ਹੀਦ ਹੋ ਗਏ, ਉਹ ਲੋਹੇ ਵਰਗਾ ਬਣਿਆ ਹੋਇਆ ਅਜੇ ਵੀ, ਅਜੇ ਵੀ ਡੋਲਿਆ ਨਹੀਂ, ਅਜੇ ਵੀ ਉਹਨੇ ਦੁਸ਼ਮਣ ਦੀ ਈਨ ਨਹੀਂ ਮੰਨੀ, ਅਜੇ ਵੀ ਉਹ ਦੁਸ਼ਮਣ ਦਾ ਮੁਕਾਬਲਾ ਕਰਨ ਦੇ ਵਾਸਤੇ ਮੈਦਾਨ ਦੇ ਵਿੱਚ ਜਾਣ ਦੇ ਵਾਸਤੇ ਤਿਆਰ ਖੜ੍ਹਾ ਹੈ। ਆਇਆ ਰੋਹ ਵਿੱਚ ਪੁਤਲਾ ਸਰਬ ਲੋਹ ਦਾ, ਉਹਦੀ ਆਕੜ ਲੈਣ ਕਮਾਨ ਲੱਗੀ। ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਤੀਰ ਚਲਾਉਣ ਦਾ ਅੰਦਾਜ਼ ਸੀ, ਜਿਹੜੀ ਉਹਨਾਂ ਦੀ ਕਮਾਨ ਸੀ, ਕਵੀ ਕਹਿੰਦਾ ਉਹ ਆਕੜਾਂ ਲੈਣ ਲੱਗੀ ਵੀ ਹੁਣ ਕਦੋਂ ਗੁਰੂ ਸਾਹਿਬ ਮੈਨੂੰ ਹੱਥ ਪਾਵਣਗੇ, ਕਦੋਂ ਮੇਰੇ ਆਪਣੇ ਭੱਥੇ ਦੇ ਵਿੱਚੋਂ ਤੀਰ ਕੱਢ ਕੇ ਮੇਰੇ ਤੇ ਚੜ੍ਹਾ ਕੇ ਦੁਸ਼ਮਣਾਂ ਦਲਾਂ ਦੇ ਵਿੱਚ ਛੱਡਣਗੇ। ਆਇਆ ਰੋਹ ਵਿੱਚ ਪੁਤਲਾ ਸਰਬ ਲੋਹ ਦਾ, ਉਹਦੀ ਆਕੜ ਲੈਣ ਕਮਾਨ ਲੱਗੀ। ਤੀਰਾਂ ਉਹਦਿਆਂ ਨੇ ਗਿੱਠ ਗਿੱਠ ਜੀਭ ਕੱਢੀ। ਉਹਦੇ ਤੀਰਾਂ ਨੇ ਕਹਿੰਦੇ ਗਿੱਠ ਗਿੱਠ ਜੀਭ ਕੱਢੀ, ਜਿਵੇਂ ਸੱਪ ਮੈਦਾਨ ਦੇ ਵਿੱਚ ਜਾਣ ਵਾਸਤੇ ਤਿਆਰ ਹੋਵੇ। ਤੀਰਾਂ ਉਹਦਿਆਂ ਨੇ ਗਿੱਠ ਗਿੱਠ ਜੀਭ ਕੱਢੀ, ਉਹਦੀ ਆਕੜ ਲੈਣ ਕਮਾਨ ਲੱਗੀ। ਉਹਦੀ ਕਮਾਨ ਨੇ ਆਕੜਨਾ ਸ਼ੁਰੂ ਕਰ ਦਿੱਤਾ। ਸ਼ੂਕੀ ਵਾਂਗ ਦਮੂਹੀ ਦੇ ਤੇਗ ਉਹਦੀ, ਵਿੱਚ ਵੱਟ ਮਿਆਨ ਦੇ ਖਾਨ ਲੱਗੀ। ਜਿਹੜੀ ਉਹਦੇ ਮਿਆਨ ਦੇ ਵਿੱਚ ਤਲਵਾਰ ਪਾਈ ਹੋਈ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ, ਉਹ ਵੀ ਕਹਿੰਦੇ ਮੈਦਾਨ ਦੇ ਵਿੱਚ ਜਾ ਕੇ ਲੜਨ ਦੇ ਵਾਸਤੇ ਸੱਪ ਦੇ ਵਾਂਗੂ ਵਲ ਖਾਣੇ ਸ਼ੁਰੂ ਕਰ ਦਿੱਤੇ। ਸ਼ੂਕੀ ਵਾਂਗ ਦਮੂਹੀ ਦੇ ਤਲਵਾਰ ਉਹਦੀ, ਵਿੱਚ ਵੱਟ ਮਿਆਨ ਦੇ ਖਾਨ ਲੱਗੀ। ਧਰਤੀ ਕੰਬ ਕੇ ਹੋ ਹੈਰਾਨ ਲੱਗੀ। ਜਦੋਂ ਇਹ ਵਾਲਾ ਸਰੂਪ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ, ਇਹ ਵੀਰਤਾ ਵਾਲਾ ਸਰੂਪ ਉਹਨੇ ਤੱਕਿਆ, ਕਹਿੰਦੇ ਉਸ ਵੇਲੇ ਧਰਤੀ ਵੀ ਕੰਬ ਕੇ ਹੈਰਾਨ ਹੋ ਗਈ। ਪਰ ਸਾਹਿਬਜ਼ਾਦਿਆਂ ਦਾ ਹੁਕਮ ਸੀ, ਤੁਹਾਨੂੰ ਇਹ ਗੜ੍ਹੀ ਖਾਲੀ ਕਰਕੇ ਜਾਣਾ ਪੈਣਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਗੜ੍ਹੀ ਨੂੰ ਖਾਲੀ ਕਰਦੇ ਨੇ, ਉਹਨਾਂ ਲਾਸ਼ਾਂ ਦੇ ਢੇਰ ਦੇ ਵਿੱਚੋਂ ਦੀ ਹੁੰਦੇ ਹੋਏ, ਜਿਹਦੇ ਵਿੱਚ ਗੁਰੂ ਦੇ ਯੋਧੇ ਵੀ ਸ਼ਹੀਦੀਆਂ ਪਾ ਗਏ ਨੇ, ਗੁਰੂ ਦੇ ਸੁਪੁੱਤਰ ਵੀ ਸ਼ਹੀਦੀਆਂ ਪਾ ਗਏ ਨੇ। ਤੇ ਉਸ ਗੜ੍ਹੀ ਨੂੰ ਖਾਲੀ ਕਰਕੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਟਿੰਡ ਦਾ ਸਹਾਰਾ ਲਾ ਕੇ ਉੱਥੇ ਜਾ ਕੇ ਉਹ ਰਾਤ ਗੁਜ਼ਾਰਦੇ ਨੇ। ਜਾਮਾ ਜਾਂ ਜਿਹੜਾ ਉਹਨਾਂ ਨੇ ਪਾਇਆ ਹੋਇਆ ਸੀ, ਜਿਹੜਾ ਕੱਪੜੇ ਉਹਨਾਂ ਨੇ ਪਹਿਨੇ ਹੋਏ ਸਨ, ਉਹ ਲੀਰੋ ਲੀਰ ਹੋ ਚੁੱਕੇ ਨੇ। ਪੈਰਾਂ ਦੇ ਵਿੱਚ ਛਾਲੇ ਹੋ ਚੁੱਕੇ ਨੇ, ਪੈਰਾਂ ਦੇ ਵਿੱਚੋਂ ਲਹੂ ਵਗਦਾ ਪਿਆ ਹੈ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਉਹ ਨੂਰ ਇਲਾਹੀ, ਉਸ ਮਾਛੀਵਾੜੇ ਦੇ ਜੰਗਲ ਦੇ ਵਿੱਚ ਵੀ ਟਿੰਡ ਦਾ ਸਹਾਰਾ ਲਾ ਕੇ ਉਸ ਪ੍ਰਮਾਤਮਾ ਦੇ ਸ਼ੁਕਰ ਦੇ ਵਿੱਚ ਸੁੱਤਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਇਹ ਸ਼ਖਸੀਅਤ। ਦੂਜੇ ਪਾਸੇ ਵੇਖੀਏ, ਜਿਹੜੀ ਰਾਤ ਬਤੀਤ ਹੋ ਕੇ ਗਈ ਹੈ, ਇਸ ਰਾਤ ਦੇ ਵਿੱਚ ਮਾਂ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਇਸ ਰਾਤ ਨੂੰ ਠੰਡੇ ਬੁਰਜ ਦੀ ਕੈਦ ਦੇ ਵਿੱਚ ਪਹਿਲੀ ਰਾਤ ਉਹਨਾਂ ਨੇ ਇੱਥੇ ਆ ਕੇ ਕੱਟੀ ਕੈਦ ਦੇ ਵਿੱਚ। ਇਸ ਤੋਂ ਪਹਿਲਾਂ ਕੀ ਵਾਪਰਿਆ? ਸਰਸਾ ਨਦੀ ਜਦੋਂ ਪਾਰ ਕਰਦੇ ਨੇ, ਸਭ ਤੋਂ ਪਹਿਲਾਂ ਪਹਿਲੀ ਰਾਤ ਹੈ ਜਿਹੜੀ ਉਹ ਕੁੰਮੇ ਮਾਸ਼ਕੀ ਦੇ ਘਰ ਦੇ ਵਿੱਚ ਉਹਨਾਂ ਦਾ ਟਿਕਾਣਾ ਹੁੰਦਾ ਹੈ। ਕੁੰਮੇ ਮਾਸ਼ਕੀ ਦੇ ਘਰ ਉਹ ਜਦੋਂ ਦਰਵਾਜ਼ਾ ਖੜਕਦਾ ਹੈ, ਕੁੰਮਾ ਮਾਸ਼ਕੀ ਵਾਂਦੀ ਦਰਵਾਜ਼ੇ ਤੇ ਆਇਆ ਹੋਵੇਗਾ, ਨਹੀਂ ਤੇ ਇਹੋ ਜਿਹੇ ਮੌਸਮ ਦੇ ਵਿੱਚ ਬਾਹਰ ਕੌਣ ਨਿਕਲਦਾ ਹੈ? ਹੱਥ ਦੇ ਵਿੱਚ ਦੀਵਾ ਲੈ ਕੇ ਦਰਵਾਜ਼ਾ ਖੋਲ੍ਹਦਾ ਹੈ, ਸਾਹਮਣੇ ਤੱਕਦਾ ਵੀ ਮਾਂ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਉਹਨਾਂ ਦੇ ਹੱਥ ਦੇ ਨਾਲ ਨੇ, ਉਹਨਾਂ ਦਾ ਹੱਥ ਫੜ ਕੇ ਖੜੇ ਨੇ ਨਾ, ਕਿਉਂਕਿ ਕੁੰਮਾ ਮਾਸ਼ਕੀ ਬਹੁਤ ਗਰੀਬ ਪਰਿਵਾਰ ਦੇ ਨਾਲ ਸੀ। ਜਿੱਥੇ ਉੱਥੇ ਪਹਿਲੀ ਵਾਰੀ ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਛਕਾਇਆ ਗਿਆ ਹੈ, ਉਹ ਇੱਕ ਬ੍ਰਾਹਮਣੀ ਸੀ ਜਿਹਦਾ ਨਾਮ ਇਤਿਹਾਸ ਦੇ ਵਿੱਚ ਲక్ష్ਮੀ ਆਉਂਦਾ ਹੈ। ਉਹਨੇ ਜੋ ਉਹਦੇ ਕੋਲ ਸਰਦਾ ਪੁੱਜਦਾ ਸੀ, ਇਤਿਹਾਸਕਾਰ ਤੇ ਵੀ ਲਿਖਦੇ ਨੇ ਵੀ ਮਾਂਹ ਦੀ ਦਾਲ ਦੇ ਨਾਲ ਉਹਨੇ ਉੱਥੇ ਪ੍ਰਸ਼ਾਦਾ ਤਿਆਰ ਕੀਤਾ ਤੇ ਕੁੰਮੇ ਮਾਸ਼ਕੀ ਦੇ ਦੁਆਰਾ ਪਹਿਲੀ ਵਾਰੀ ਉੱਥੇ ਕੁੰਮੇ ਮਾਸ਼ਕੀ ਦੇ ਘਰ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਛਕਾਇਆ ਗਿਆ। ਅਗਲੀ ਸਵੇਰ ਮਾਂ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਸਿੰਘਾਂ ਨੂੰ ਲੱਭਦੇ ਹੋਏ ਸਰਸਾ ਨਦੀ ਦੇ ਕੰਢੇ ਤੇ ਪਹੁੰਚਦੇ ਨੇ। ਇਧਰੋਂ ਗੰਗੂ ਜਿਹੜਾ ਗੁਰੂ ਘਰ ਦਾ ਰਸੋਈਆ ਸੀ, ਉਹ ਵੀ ਸਿੰਘਾਂ ਦੀ ਭਾਲ ਕਰਦਾ ਹੋਇਆ ਵੀ ਕੋਈ ਸਿੰਘ ਮੈਨੂੰ ਪਿਆਰਾ ਸ਼ਾਇਦ ਇੱਥੇ ਮਿਲ ਜਾਵੇ। ਉਸ ਵੇਲੇ ਤੱਕ ਉਹ ਪਿਆਰ ਦੇ ਵਿੱਚ ਭਿੱਜਾ ਹੋਇਆ, ਉਹ ਵੀ ਲੱਭਦਾ ਹੋਇਆ ਸਰਸਾ ਨਦੀ ਦੇ ਕੰਢੇ ਤੇ ਆਉਂਦਾ ਹੈ। ਮਾਂ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਦੇ ਨਾਲ ਮਿਲਾਪ ਹੁੰਦਾ ਹੈ। ਘਰ ਜਾਣ ਵਾਸਤੇ ਬੇਨਤੀ ਕਰਦਾ ਹੈ, ਘਰੇ ਲੈ ਕੇ ਜਾਂਦਾ ਹੈ, ਕਿਉਂਕਿ ਇਸ ਦੁੱਖ ਦੇ ਸਮੇਂ ਦੇ ਵਿੱਚ ਮਾਂ ਗੁਜਰ ਕੌਰ ਵੀ ਚਾਹੁੰਦੀ ਸੀ ਵੀ ਜਿਹੜੇ ਦੋ ਹੀਰੇ ਮੈਂ ਨਾਲ ਲੈ ਕੇ ਚੱਲੀ ਆਂ, ਦੋ ਤੇ ਪਹਿਲਾਂ ਹੀ ਗਵਾ ਚੁੱਕੀ ਆਂ, ਕਿਉਂਕਿ ਵਿਛੜ ਗਏ ਨੇ, ਮੇਰਾ ਪੁੱਤਰ ਮੇਰੇ ਤੋਂ ਵਿਛੜ ਗਿਆ ਹੈ, ਪਿਆਰੇ ਸਿੱਖ ਮੇਰੇ ਤੋਂ ਵਿਛੜ ਗਏ ਨੇ, ਪਤਾ ਨਹੀਂ ਕਿਸ ਹਾਲ ਵਿੱਚ ਹੋਣਗੇ, ਤੇ ਜਿਹੜੇ ਆਹ ਦੋ ਹੀਰੇ ਮੇਰੇ ਕੋਲ ਬਚੇ ਨੇ ਮੈਂ ਇਹਨਾਂ ਨੂੰ ਬਚਾ ਲਵਾਂ। ਕਿਉਂਕਿ ਸਾਰੇ ਪਾਸੇ ਲੱਭਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਸਨ, ਜਾਨ ਤੋਂ ਮਾਰਨ ਦੀਆਂ ਤਰਕੀਬਾਂ ਸੋਚੀਆਂ ਜਾ ਰਹੀਆਂ ਸਨ। ਹੁਣ ਮਾਂ ਗੁਜਰ ਕੌਰ ਗੰਗੂ ਦੇ ਘਰ ਜਾਂਦੀ ਹੈ। ਮਾਂ ਗੁਜਰ ਕੌਰ ਦੇ ਕੋਲ ਇੱਕ ਛੋਟੀ ਜਿਹੀ ਗਠੜੀ ਹੈ ਤੇ ਇੱਕ ਮੋਹਰਾਂ ਵਾਲੀ ਖੁਰਜੀ ਹੈ। ਜਦੋਂ ਮਾਂ ਗੁਜਰ ਕੌਰ ਗੰਗੂ ਦੇ ਘਰ ਵਿੱਚ ਜਾ ਕੇ ਜਿਹੜਾ ਕਮਰਾ ਉਹਨਾਂ ਨੂੰ ਰਹਿਣ ਵਾਸਤੇ ਦਿੱਤਾ ਜਾਂਦਾ, ਉੱਥੇ ਸਮਾਨ ਰੱਖਦੀ ਹੈ ਤੇ ਉਹ ਮੋਹਰਾਂ ਵਾਲੀ ਗੁਥਲੀ ਜਦੋਂ ਰੱਖਦੀ, ਗੰਗੂ ਦੀ ਨਜ਼ਰ ਉਹਦੇ ਉੱਤੇ ਪੈ ਜਾਂਦੀ ਹੈ। ਜਦੋਂ ਮਨ ਦੇ ਵਿੱਚ ਲੋਭ ਆ ਜਾਵੇ, ਫਿਰ ਉਹ ਸਾਰੇ ਕੀਤੇ ਹੋਏ ਕਰਮ ਹਨ ਜਿਹੜੇ ਉਹਨਾਂ ਨੂੰ ਭੁੱਲ ਜਾਂਦਾ ਹੈ। ਗੰਗੂ ਦੇ ਮਨ ਦੇ ਵਿੱਚ ਪਾਪ ਆਇਆ। ਰਾਤ ਦੇ ਹਨੇਰੇ ਦੇ ਵਿੱਚ ਮਾਂ ਗੁਜਰ ਕੌਰ ਦੀ ਉਹ ਪੈਸਿਆਂ ਵਾਲੀ ਗੁਥਲੀ ਉਹਨੇ ਚੋਰੀ ਕੀਤੀ ਤੇ ਮਾਂ ਗੁਜਰ ਕੌਰ ਮਨ ਦੇ ਵਿੱਚ ਇਹ ਸੋਚਦੀ ਹੈ ਵੀ ਗੰਗੂ ਬੜਾ ਪਿਆਰ ਵਾਲਾ ਹੈ, ਪਤਾ ਨਹੀਂ ਇਹਦੇ ਘਰ ਦੇ ਵਿੱਚ ਕਿੰਨੇ ਦਿਨ ਟਿਕਾਣਾ ਕਰਨਾ ਪੈਣਾ ਹੈ, ਪਤਾ ਨਹੀਂ ਕਿੰਨੇ ਦਿਨ ਇੱਥੇ ਰਹਿਣਾ ਪੈਣਾ ਹੈ, ਤੇ ਇਹਦਾ ਘਰ ਦੀ ਜਿਹੜੀ ਹਾਲਤ ਵੇਖ ਕੇ ਨਹੀਂ ਲੱਗਦਾ ਵੀ ਇਹ ਇੰਨੇ ਦਿਨ ਵਾਸਤੇ ਸਾਡਾ ਜਿਹੜਾ ਰਾਸ਼ਨ ਪਾਣੀ ਦਾ ਪ੍ਰਬੰਧ ਕਰ ਲਵੇਗਾ। ਮਾਂ ਸੋਚਦੀ ਹੈ ਵੀ ਕਿਉਂ ਨਾ ਇਹ ਪੈਸਿਆਂ ਵਾਲੀ ਗੁਥਲੀ ਨੂੰ ਦੇ ਦੇਵਾਂ ਤੇ ਜੋ ਸਾਡੇ ਜਿਹੜੀ ਇਹਨੇ ਸੇਵਾ ਕਰਨੀ ਹੈ, ਜੋ ਖਾਣਾ ਬਣਾਉਣਾ ਹੈ, ਉਹ ਇਹਦੇ ਨਾਲ ਇਹ ਗੁਜ਼ਾਰਾ ਚੰਗਾ ਕਰ ਲਵੇਗਾ।
ਮਾਂ ਨੇ ਗੁਥਲੀ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਸਿਰਹਾਣੇ ਥੱਲੇ ਉਹ ਗੁਥਲੀ ਨਹੀਂ ਸੀ। ਗੰਗੂ ਨੂੰ ਆਵਾਜ਼ ਮਾਰਦੀ, ਕਹਿੰਦੇ ਨੇ ਝੂਠ ਦੇ ਪੈਰ ਨਹੀਂ ਹੁੰਦੇ, ਗੰਗੂ ਭੱਜ ਕੇ ਆਇਆ। ਜਦੋਂ ਮਾਂ ਗੁਜਰ ਕੌਰ ਨੇ ਆਖਿਆ ਵੀ ਮੇਰੀ ਤੇ ਇੱਥੇ ਇੱਕ ਪੈਸਿਆਂ ਵਾਲੀ ਗੁਥਲੀ ਸੀ, ਚੱਲ ਚੰਗਾ ਹੋਇਆ, ਮੈਂ ਤੇ ਪਹਿਲੇ ਹੀ ਸੋਚਦੀ ਸੀ ਵੀ ਤੈਨੂੰ ਸੰਭਾਲ ਦੇਵਾਂ, ਤੂੰ ਸ਼ਾਇਦ ਇਹਨੂੰ ਆਪ ਸੰਭਾਲ ਕੇ ਕਿਤੇ ਰੱਖ ਲਿਆ ਹੈ। ਗੰਗੂ ਨੇ ਜਦੋਂ ਇਹ ਗੱਲ ਸੁਣੀ ਤੇ ਅੱਗ ਬਬੂਲਾ ਹੋ ਗਿਆ। ਕਹਿੰਦੇ, ਤੁਸੀਂ ਮੈਨੂੰ ਚੋਰ ਆਖਦੇ ਪਏ ਹੋ, ਮੈਂ ਤੁਹਾਡੀ ਪੈਸਿਆਂ ਵਾਲੀ ਗੁਥਲੀ ਕੀ ਕਰਨੀ? ਮੈਂ ਕੌਮ ਦੇ ਉਹ ਬਾਗੀ ਜਿਹਨੂੰ ਸਾਰੇ ਪਾਸੇ ਉਹ ਦੁਸ਼ਮਣ ਲੱਭਦਾ ਫਿਰਦਾ ਹੈ, ਮੈਂ ਆਪਣੇ ਘਰ ਦੇ ਵਿੱਚ ਪਨਾਹ ਦਿੱਤੀ ਤੇ ਉਸ ਪਨਾਹ ਦੇ ਬਦਲੇ ਤੁਸੀਂ ਮੈਨੂੰ ਚੋਰ ਆਖਦੇ ਪਏ ਹੋ। ਆਪਦੇ ਗੁਆਂਢੀਆਂ ਨੂੰ ਆਖਦੇ ਵੀ ਘਰ ਉੱਤੇ ਨਜ਼ਰ ਰੱਖਣੀ। ਮੋਰਿੰਡੇ ਜਾਂਦਾ ਹੈ, ਕੋਤਵਾਲੀ ਦੇ ਵਿੱਚ ਜਾ ਕੇ ਖਬਰ ਕਰਦਾ ਹੈ ਵੀ ਜਿਸ ਕੌਮ ਦੇ ਬਾਗੀ ਨੂੰ ਤੁਸੀਂ ਲੱਭਦੇ ਫਿਰਦੇ ਹੋ, ਉਧਰ ਵਜ਼ੀਰ ਖਾਂ ਵੀ ਤਪਿਆ ਫਿਰਦਾ ਵੀ 6 ਮਹੀਨੇ ਅਨੰਦਪੁਰ ਦੇ ਕਿਲ੍ਹੇ ਨੂੰ ਘੇਰਾ ਪਾਇਆ, ਗੁਰੂ ਗੋਬਿੰਦ ਸਿੰਘ ਉੱਥੋਂ ਬਚ ਕੇ ਨਿਕਲ ਗਿਆ। ਚਮਕੌਰ ਦੀ ਗੜ੍ਹੀ ਦੇ ਵਿੱਚ ਇੰਨਾ ਨੁਕਸਾਨ ਹੋ ਗਿਆ, ਮੱਥੇ ਤੇ ਹੱਥ ਰੱਖ ਕੇ ਬੈਠਾ ਤੇ ਆਪਣੇ ਅਹਿਲਕਾਰਾਂ ਨੂੰ ਆਖਦਾ ਵੀ ਮੈਨੂੰ ਕੋਈ ਪਰੇਸ਼ਾਨ ਨਾ ਕਰੇ। ਜਦੋਂ ਗੰਗੂ ਉਸ ਕੋਤਵਾਲੀ ਦੇ ਵਿੱਚ ਪਹੁੰਚਦਾ ਹੈ, ਵਜ਼ੀਰ ਖਾਂ ਤੱਕ ਪਹੁੰਚ ਕੀਤੀ ਜਾਂਦੀ ਹੈ ਵੀ ਜਿਹੜਾ ਤੁਹਾਡੇ ਮਨ ਦੀ ਪਰੇਸ਼ਾਨੀ ਹੈ, ਉਹਦਾ ਹੱਲ ਸਾਨੂੰ ਲੱਭ ਗਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਮਾਤਾ ਤੇ ਉਹਦੇ ਛੋਟੇ ਫਰਜ਼ੰਦ, ਉਹਨਾਂ ਦੀ ਸੂਹ ਸਾਨੂੰ ਮਿਲ ਗਈ ਹੈ। ਗਨੀ ਖਾਂ ਤੇ ਨਬੀ ਖਾਂ ਨੂੰ ਉੱਥੋਂ ਭੇਜਿਆ ਜਾਂਦਾ ਹੈ। ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਦੀ ਜੇਲ੍ਹ ਦੇ ਵਿੱਚ ਲਿਆਂਦਾ ਜਾਂਦਾ ਹੈ। ਕਈ ਤੇ ਇਤਿਹਾਸਕਾਰ ਇਹ ਵੀ ਆਖਦੇ ਨੇ ਕਿ ਜਦੋਂ ਵਜ਼ੀਰ ਖਾਂ ਦੇ ਸਾਹਮਣੇ ਪੇਸ਼ ਕਰਨਾ ਹੈ ਨਾ, ਉਸ ਤੋਂ ਪਹਿਲਾਂ ਵਜ਼ੀਰ ਖਾਨ ਦੇ ਜਿਹੜੇ ਅਹਿਲਕਾਰ ਨੇ, ਉਹਨਾਂ ਦੇ ਵੱਲੋਂ ਸਾਹਿਬਜ਼ਾਦਿਆਂ ਦੇ ਉੱਤੇ ਤਸ਼ੱਦਦ ਕਰਨਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਇਨਾਮ ਦੀ ਪ੍ਰਾਪਤੀ ਕਰਨ ਦੇ ਵਾਸਤੇ ਅਸੀਂ ਅਕਸਰ ਵੇਖਦੇ ਹਾਂ ਨਾ, ਜਦੋਂ ਪੁਲਿਸ ਕਿਸੇ ਕ੍ਰਿਮੀਨਲ ਨੂੰ ਫੜਦੀ ਹੈ ਤੇ ਪਹਿਲਾਂ ਉਹਦੇ ਉੱਤੇ ਟੌਰਚਰ ਕਰਦੀ ਹੈ ਵੀ ਇਹਨੂੰ ਪੇਸ਼ ਕਰਨ ਤੋਂ ਪਹਿਲਾਂ ਇਹਦੇ ਤੋਂ ਕਬੂਲਿਆ ਜਾਵੇ ਵੀ ਇਹਨੇ ਗੁਨਾਹ ਕੀਤਾ ਹੈ, ਅਸੀਂ ਉਹ ਸਟੇਟਮੈਂਟ ਪਹਿਲਾਂ ਬਣਾ ਲਈਏ। ਉਹ ਵੀ ਸੋਚਦੇ ਨੇ ਇਹਦੇ ਨਾਲ ਸਾਡੇ ਜਿਹੜੇ ਸਟਾਰ ਹਨ ਵੱਧ ਜਾਵਣਗੇ। ਹੁਣ ਜਿਹੜੇ ਉਹ ਕੋਤਵਾਲੀ ਦੇ ਜਿਹੜੇ ਉਹਦੇ ਅਹਿਲਕਾਰ ਨੇ ਵੀ ਮਨ ਵਿੱਚ ਸੋਚਦੇ ਨੇ ਵੀ ਜੇ ਅਸੀਂ ਇਹਨਾਂ ਤੋਂ ਪਹਿਲਾਂ ਹੀ ਈਨ ਮਨਾ ਲਈਏ ਵੀ ਤੁਸੀਂ ਧਰਮ ਨੂੰ ਛੱਡ ਦਿਓ ਤੇ ਵਜ਼ੀਰ ਖਾਂ ਦੀ ਅਸੀਂ ਜਿਹੜੀ ਖੁਸ਼ਾਮਦ ਹੈ ਪ੍ਰਾਪਤ ਕਰ ਲਵਾਂਗੇ। ਸਾਹਿਬਜ਼ਾਦਿਆਂ ਨੂੰ ਕਹਿੰਦੇ ਬੰਨ੍ਹ ਕੇ ਉੱਥੇ ਲਿਆਂਦਾ ਜਾਂਦਾ ਹੈ। ਇਹ ਕਈ ਇਤਿਹਾਸਕਾਰ ਤੇ ਵੀ ਲਿਖਦੇ ਨੇ ਕਿ ਬੋਰੀਆਂ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਪਾਇਆ ਗਿਆ ਸੀ। ਉਹਨਾਂ ਨੂੰ ਇਸ ਤਰੀਕੇ ਦੇ ਨਾਲ ਬੋਰੀਆਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟਿਆ ਗਿਆ, ਜਿਵੇਂ ਕੋਈ ਸਮਾਨ ਨੂੰ ਫੜ ਕੇ ਸੁੱਟਦਾ ਹੈ। ਤੇ ਇਹ ਵੀ ਆਖਦੇ ਨੇ ਕਿ ਉਹਨਾਂ ਨੂੰ ਵੱਟੇ ਮਾਰੇ ਗਏ, ਉਹਨਾਂ ਨੂੰ ਬੰਨ੍ਹ ਕੇ ਦਰਖਤ ਦੇ ਨਾਲ ਗੁਲੇਲੇ ਵੀ ਉਹਨਾਂ ਦੇ ਉੱਤੇ ਮਾਰੇ ਗਏ। ਇੱਕ ਗੁਲੇਲਾ ਕਹਿੰਦੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਦੀ ਅੱਖ ਦੇ ਉੱਤੇ ਵੀ ਲੱਗਦਾ ਹੈ। ਇਹੋ ਜਿਹੇ ਤਸੀਹੇ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਪੇਸ਼ ਕਰਨ ਤੋਂ ਪਹਿਲਾਂ ਹੀ ਦਿੱਤੇ ਗਏ।
ਤੇ ਤੁਸੀਂ ਮਨ ਵਿੱਚ ਸੋਚ ਕੇ ਵੇਖੋ ਵੀ ਜਿਹੜਾ ਉਹ ਵਜ਼ੀਰ ਖਾਂ ਜ਼ਾਲਮ ਸੀ, ਉੱਥੇ ਸਾਹਿਬਜ਼ਾਦਿਆਂ ਦੇ ਨਾਲ ਕੀ ਬੀਤੀ ਹੋਵੇਗੀ। ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਂ ਦੇ ਸਾਹਮਣੇ ਅਗਲੇ ਦਿਨ ਲਿਆਂਦਾ ਜਾਂਦਾ ਹੈ ਤੇ ਵਜ਼ੀਰ ਖਾਂ ਇੱਕੋ ਗੱਲ ਆਖਦਾ ਹੈ ਵੀ ਤੁਹਾਡਾ ਸਾਰਾ ਪਰਿਵਾਰ ਮਾਰਿਆ ਜਾ ਚੁੱਕਾ ਹੈ, ਤੁਹਾਡਾ ਪਿਤਾ ਵੀ ਮਾਰਿਆ ਜਾ ਚੁੱਕਾ ਹੈ। ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਵੀ ਜੇ ਤੁਸੀਂ ਧਰਮ ਨੂੰ ਬਦਲ ਲੈਂਦੇ ਹੋ, ਤੁਹਾਨੂੰ ਮਹਿਲ ਮਾੜੀਆਂ ਮਿਲ ਜਾਵਣਗੀਆਂ, ਤੁਹਾਨੂੰ ਧੀਆਂ ਦੇ ਡੋਲੇ ਦੇਵਾਂਗੇ, ਤੁਸੀਂ ਸਾਡੇ ਧਰਮ ਦੇ ਵਿੱਚ ਆ ਜਾਵੋ। ਪਰ ਸਾਹਿਬਜ਼ਾਦਿਆਂ ਨੇ ਈਨ ਨਹੀਂ ਮੰਨੀ। ਹੁਕਮ ਕੀਤਾ ਗਿਆ ਕਿ ਇਹ ਅਜੇ ਇਹਨਾਂ ਦੇ ਮਨ ਦੇ ਵਿੱਚ ਬੜਾ ਜੋਸ਼ ਹੈ, ਇਸ ਜੋਸ਼ ਨੂੰ ਠੰਡਾ ਕਰਨਾ ਚਾਹੀਦਾ। ਅਸੀਂ ਆਪਣੇ ਘਰ ਦੀ ਛੱਤ 20 ਫੁੱਟ ਉੱਚੀ ਹੋਵੇ ਨਾ, ਤੇ ਮਾਂ ਜਿਹੜੀ ਆਪਣੇ ਬੱਚੇ ਨੂੰ ਉਹਦੇ ਉੱਤੇ ਚੜ੍ਹਨ ਤੋਂ ਪਹਿਲਾਂ ਹੀ ਰੋਕਦੀ ਵੀ ਠੰਡ ਬਹੁਤ ਹੈ, ਬਹੁਤ ਹੈ ਪੁੱਤ, ਤੂੰ ਛੱਤ ਤੇ ਨਾ ਚੜ੍ਹੀਂ। ਉਹ 140 ਫੁੱਟ ਉੱਚਾ ਠੰਡਾ ਬੁਰਜ ਜਿਹੜਾ ਉਸ ਵੇਲੇ ਦੇ ਹਾਕਮਾਂ ਨੇ ਆਪਣੀ ਰਹਿਣ ਦੇ ਵਾਸਤੇ, ਆਪਣੀ ਸੁੱਖ ਸਹੂਲਤਾਂ ਦੇ ਵਾਸਤੇ ਬਣਾਇਆ ਸੀ, ਜਿਹਦੇ ਵਿੱਚ ਇਹ ਆਖਦੇ ਨੇ ਵੀ ਉਹਦੇ ਨਾਲ ਦੀ ਨਦੀ ਵਗਦੀ ਸੀ ਤੇ ਮਈ ਜੂਨ ਦੇ ਮਹੀਨਿਆਂ ਦੇ ਵਿੱਚ ਵੀ ਉਸ ਬੁਰਜ ਦੇ ਵਿੱਚ ਠੰਡ ਲੱਗਦੀ ਹੁੰਦੀ ਸੀ। ਅੱਜ ਕੱਲ੍ਹ ਦਾ ਏਸੀ ਰੂਮ ਕਹਿ ਲਈਏ ਵੀ ਉਹ ਉਸ ਵੇਲੇ ਦਾ ਉਹਨਾਂ ਨੇ ਏਸੀ ਰੂਮ ਬਣਾਇਆ ਹੋਇਆ ਸੀ, ਜਿਹਦੇ ਵਿੱਚ ਮਈ ਜੂਨ ਦੇ ਮਹੀਨਿਆਂ ਦੇ ਵਿੱਚ ਠੰਡ ਲੱਗਦੀ ਸੀ। ਤੇ ਸੋਚੋ ਵੀ ਪੋਹ ਦੇ ਮਹੀਨੇ ਦੇ ਵਿੱਚ ਉੱਥੇ ਕੀ ਬਣਦਾ ਹੋਵੇਗਾ। ਸਾਹਿਬਜ਼ਾਦਿਆਂ ਨੂੰ ਉਸ ਠੰਡੇ ਬੁਰਜ ਦੇ ਵਿੱਚ ਕੈਦ ਕਰਨ ਦਾ ਹੁਕਮ ਦਿੱਤਾ ਗਿਆ। ਰਾਤ ਇਹਨਾਂ ਨੂੰ ਉੱਥੇ ਰੱਖਿਆ ਜਾਵੇ, ਖਾਣ ਵਾਸਤੇ ਕੁਝ ਨਾ ਦਿੱਤਾ ਜਾਵੇ, ਉੱਪਰ ਲੈਣ ਵਾਸਤੇ ਕੋਈ ਬਸਤਰ ਨਾ ਦਿੱਤਾ ਜਾਵੇ। ਸਵੇਰੇ ਜਦੋਂ ਇਹਨਾਂ ਨੂੰ ਠੰਡ ਲੱਗੇਗੀ, ਇਹਨਾਂ ਦਾ ਜਿਹੜਾ ਜੋਸ਼ ਹੈ ਜਦੋਂ ਠੰਡਾ ਹੋਵੇਗਾ, ਫਿਰ ਇਹਨਾਂ ਨਾਲ ਗੱਲ ਕਰਾਂਗੇ। ਇਹ ਜਿਹੜੀ ਰਾਤ ਬਸਰ ਹੋ ਕੇ ਗਈ ਹੈ, ਇਹ ਰਾਤ ਮਾਂ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਉਸ ਠੰਡੇ ਬੁਰਜ ਦੀ ਕੈਦ ਦੇ ਵਿੱਚ ਸਨ ਤੇ ਮਾਂ ਗੁਜਰੀ ਉਹਨਾਂ ਹੀਰਿਆਂ ਨੂੰ ਗਰਮੀ ਦਿੰਦੀ ਹੈ ਆਪਣੇ ਪੁਰਖਿਆਂ ਦੀਆਂ ਸਾਖੀਆਂ ਸੁਣਾ ਸੁਣਾ ਕੇ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹੀਦੀ ਸੁਣਾ ਸੁਣਾ ਕੇ ਆਪਣੇ ਗਲ ਦੇ ਨਾਲ ਲਾਉਂਦੀ ਹੈ। ਮਾਂ ਗੁਜਰ ਦੇ ਕੋਲ ਸਿਰਫ ਤੇ ਸਿਰਫ ਇੱਕ ਜਿਹੜੀ ਗਲ ਵਿੱਚ ਪਾਈ ਹੋਈ ਚੁੰਨੀ ਹੈ, ਉਸ ਚੁੰਨੀ ਦੇ ਵਿੱਚ ਉਹਨਾਂ ਦੋਨਾਂ ਮੁਖੜਿਆਂ ਨੂੰ ਲੁਕਾਉਂਦੀ ਹੈ, ਆਪਣੀ ਛਾਤੀ ਦੇ ਨਾਲ ਲਾ ਕੇ ਸਾਰੀ ਰਾਤ ਉਹਨਾਂ ਨੂੰ ਸਾਖੀਆਂ ਸੁਣਾ ਸੁਣਾ ਕੇ ਉਹਨਾਂ ਦਾ ਖੂਨ ਗਰਮ ਕਰਦੀ ਹੈ। ਉਸ ਨਿੱਘ ਦੇ ਨਾਲ ਉਹ ਜਿਹੜੀ ਰਾਤ ਜਿਹੜੀ ਠੰਡੇ ਬੁਰਜ ਦੀ ਉਹ ਬਸਰ ਹੁੰਦੀ ਹੈ। ਸਤਿਗੁਰੂ ਜੀ ਕਿਰਪਾ ਕਰਨ। ਅਗਲੀਆਂ ਵਿਚਾਰਾਂ ਆਪਾਂ ਅਗਲੇ ਦੀਵਾਨਾਂ ਦੇ ਅੰਦਰ ਬਸਰ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਅੱਗੇ ਜੋ ਸਾਹਿਬਜ਼ਾਦਿਆਂ ਦੇ ਉੱਪਰ ਜ਼ੁਲਮ ਕੀਤੇ ਗਏ, ਕਿਵੇਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ।
ਮਿਲੇਗਾ, ਮਿਲੇਗਾ।
ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।